ਹੈਲੋ, ਹਾਂਜੀ, ਸਤਿ ਸ੍ਰੀ ਅਕਾਲ। ਆਪ ਸਭ ਠੀਕ ਠਾਕ ਹੋਵੋਗੇ, ਪਰਮਾਤਮਾ ਮਿਹਰ ਭਰਿਆ ਸਭ ਦੇ ਸਿਰ ਤੇ ਹੱਥ ਰੱਖੇ। ਗਰਮੀ ਨੇ ਕੱਢ ਰੱਖੀ ਹੈ ਧੁੱਕੀ। ਇੱਕ ਕੰਮ ਕਰਦੇ ਆ, ਪੱਖੇ ਮੂਹਰੇ ਡਿੱਗ ਪਾਉਂਦੇ ਆ ਕੇ, ਇੱਕ ਕੰਮ ਕਰਦੇ ਆ, ਪੱਖੇ ਮੂਹਰੇ ਡਿੱਗ ਪਾਉਂਦੇ ਆ ਕੇ, ਹੈ ਨਾ। ਗਰਮੀ ਹੈ ਹੀ ਬਾਹਲੀ ਜ਼ਿਆਦੇ ਆ, ਵਿਚਾਰੇ ਕੀ ਕਰਨ ਜੀਰੀਆਂ ਵਾਲੇ, ਜਦੋਂ ਆ ਖੇਤਾਂ ਬੰਨਿਆਂ ਲੰਘਦੇ ਆ। ਲਾਉਣ ਵਾਲਿਆਂ ਨੂੰ ਵੀ ਔਖਾ ਬਹੁਤ ਹੋਇਆ ਪਿਆ ਅਤੇ ਲਵਾਉਣ ਵਾਲਿਆਂ ਨੂੰ ਵੀ ਔਖਾ ਹੋਇਆ ਪਿਆ। ਅੱਜ ਆਪਾਂ ਕਰਦੇ ਹਾਂ ਭੈਣਾਂ ਨਾਲ ਕੋਈ ਗੱਲਾਂ ਬਾਤਾਂ। ਤੇ ਇੱਕ ਕੰਮ ਕਰਕੇ ਆਏ, ਭੱਜ ਕੇ ਆ ਕੇ ਪੱਖੇ ਮੂਹਰੇ ਡਿੱਗੇ। ਪੱਖੇ ਵੀ ਕੀ ਕਰਨ, ਗਰਮੀ ਬਾਹਲੀ ਆ ਨਾ। ਪਤਾ ਨਹੀਂ ਆਪਾਂ ਪਿਛਲੀ ਗਰਮੀ ਭੁੱਲ ਜਾਂਦੇ ਹਾਂ ਵੀ ਤਾਂ ਕਰਕੇ ਊਂ ਐਂ ਲੱਗਦਾ ਵੀ ਐਤਕੀ ਜਿੰਨੀ ਤਾਂ ਹੈ ਹੀ ਨਹੀਂ ਗਰਮੀ, ਜਿੰਨੀ ਐਤਕੀ ਪਈ ਜਾਂਦੀ ਆ। ਬਹੁਤ ਜ਼ਿਆਦਾ ਗਰਮੀ ਪਈ ਜਾਂਦੀ ਆ। ਨਾਲ ਸਾਡੇ ਕੋਲ ਤਾਂ ਦਰਖਤ ਦਰੁਖਤ ਬਹੁਤ ਜ਼ਿਆਦਾ ਲੱਗੇ ਹੋਏ ਨੇ, ਨਾ ਕੋਈ ਦਰਖਤਾਂ ਦੀ ਹਵਾ ਆਉਂਦੀ ਹੈ। ਜੇ ਹਵਾ ਆਊ ਫੇਰ ਹੀ ਆ ਨਾ, ਮੀਂਹ ਪਾ ਦੇ। ਅਸਲ ਨਾ ਮੀਂਹ ਨਾਲ ਹੀ ਉਹ ਹੋਊਗਾ, ਮੀਂਹ ਪਾਉਂਦਾ ਨਹੀਂ ਹੈਗਾ ਰੱਬ। ਰੱਬ ਨੇ ਵੀ ਅੜੀ ਕਰ ਰੱਖੀ ਹੈ ਵੀ ਮੈਂ ਮੀਂਹ ਨਹੀਂ ਪਾਉਣਾ, ਹੈ ਨਾ। ਚਲੋ ਮਾੜੀ ਮੋਟੀ ਵਿਚਾਰੇ ਖੇਤਾਂ ਵਾਲਿਆਂ ਨੂੰ ਕੋਈ ਸਹਾਰਾ ਲੱਗ ਜੇ। ਮੇਰੇ ਚੈਨਲ ਨੂੰ ਭੈਣੇ ਇਹਨੂੰ ਚੱਲੇ ਨੂੰ ਹੋ ਗਿਆ, ਦਲਿਆਓ 'ਤੇ ਬਣਿਆ ਹੋਇਆ ਸਾਲ, ਜੂਨ ਦੀਆਂ ਛੁੱਟੀਆਂ ਵੇਲੇ ਬਣਾਇਆ ਸੀ ਅਸੀਂ ਨੇ। ਸਾਲ 'ਚ ਦੇਖੋ ਚੈਨਲ ਕਿੰਨਾ ਚੜ੍ਹ ਜਾ। ਦੇਖਦੀ ਰਹਿੰਦੀ ਹਾਂ ਵੀਡੀਓ, ਬਹੁਤ ਚੈਨਲ ਚੜ੍ਹ ਜਾਂਦੇ। ਪਤਾ ਨਹੀਂ ਕੀ ਕਾਰਨ ਆ, ਚੜ੍ਹਦਾ ਹੀ ਨਹੀਂ ਹੈਗਾ, ਦੇਖਦੇ ਨਹੀਂ ਹੈਗੇ। ਜੇ ਦੇਖਦਾ ਕੋਈ ਲਾਇਕ ਸਬਸਕ੍ਰਾਈਬਰ ਨਹੀਂ ਕਰਦਾ, ਸ਼ੇਅਰ ਨਹੀਂ ਕਰਦਾ, ਹੈ ਨਾ। ਮੇਰੀਆਂ ਭੈਣਾਂ ਜੇ ਮੇਰੇ ਵੀਰ ਸਪੋਰਟ ਕਰਨ, ਚੈਨਲ ਤਾਂ ਆਥਣ ਨੂੰ ਚੜ੍ਹ ਜਾਂਦਾ ਗਾ। ਐਂ ਕਹਿੰਦੀ ਹਾਂ ਵੀ ਮੇਰੀਆਂ ਭੈਣਾਂ ਅਤੇ ਮੇਰੇ ਵੀਰ ਸਾਰੇ ਸਪੋਰਟ ਕਰਨ ਮੈਨੂੰ, ਮੇਰਾ ਚੈਨਲ ਚੜ੍ਹ ਜੇ। ਹੁਣ ਤਾਂ ਜੀ ਅੱਕਿਆ ਪਿਆ ਗਾ ਵੀ ਆਪਾਂ ਚੈਨਲ ਬਣਾਉਣ ਵੀ ਵੀਡੀਓ ਪਾਉਂਦੇ ਨੇ। ਦੇਖੀ ਕਿੰਨੀ ਮਿਹਨਤ ਨਾਲ ਵੀਡੀਓ ਬਣਾ ਕੇ ਗਰਮੀ 'ਚ ਪਾਉਂਦੇ ਆਪਾਂ, ਹੈ ਨਾ। ਹੁਣ ਤਾਂ ਮੈਂ ਪਾਈ ਵੀ ਨਹੀਂ, ਕਈ ਦਿਨ ਹੋ ਗਏ। ਅਤੇ ਵੀ ਇੰਨੀ ਗਰਮੀ 'ਚ ਆਪਾਂ ਬਣਾਉਂਦੇ ਹਾਂ, ਹੈ ਨਾ, ਕੋਈ ਅਸਰ ਜਿਹਾ ਤਾਂ ਹੁੰਦਾ ਨਹੀਂ ਹੈਗਾ, ਫਿਰ ਮਨ ਜਿਹਾ ਟੁੱਟ ਜਾਂਦਾ ਬੰਦੇ ਦਾ ਵੀ ਚੜ੍ਹਦਾ ਹੀ ਨਹੀਂ ਜਦੋਂ ਚੈਨਲ। ਹੁਣ ਤਾਂ ਜੀ ਅੱਕਿਆ ਪਿਆ ਵੀ ਛੱਡ ਪਰਾਂ। ਅਤੇ ਕੋਈ ਐਡੀ ਚੈਨਲ ਆ ਇਹਦਾ ਆਪਾਂ ਨੂੰ ਕੋਈ ਐਡਾ ਉਹ ਵੀ ਨਹੀਂ ਹੈਗਾ ਵੀਡੀਓਆਂ ਦਾ, ਚਲੋ ਜਾਂ ਨਾ ਚੜ੍ਹਿਆ ਤਾਂ ਬੰਦ ਕਰ ਦਾਂਗੇ। ਉਹ ਐਂ ਜਿਹਾ ਹੋ ਜਾਂਦਾ ਜਦੋਂ ਆਪਾਂ ਵੀਡੀਓ ਦੇਖਦੇ ਹਾਂ ਨਾ, ਭੈਣਾਂ ਪਾਉਂਦੀਆਂ ਨੇ ਵੀਡੀਓਆਂ ਅਤੇ ਹੋਰ ਭੈਣਾਂ ਕਮੈਂਟ ਕਰਦੀਆਂ ਕਿੰਨੇ ਸੋਹਣੇ ਸੋਹਣੇ, ਹੈ ਨਾ। ਐਂ ਜਿਹੇ ਹੋ ਜਾਂਦਾ ਵੀ ਕਿੰਨਾ ਦੁੱਖ ਸੁੱਖ ਸੁਣਦੀਆਂ ਨੇ, ਵੀ ਦੁੱਖ ਸੁੱਖ ਭੈਣਾਂ ਸਾਂਝਾ ਕਰਦੀਆਂ ਨੇ। ਜਦੋਂ ਕੋਈ ਵੀ ਆਪਣੀ ਦੇਖ ਵੀਡੀਓ ਦੇਖ ਕੇ ਮੈਸੇਜ ਕਰਦਾ, ਆਪਾਂ ਨੂੰ ਕਿੰਨਾ ਚਾਅ ਚੜ੍ਹਦਾ ਵੀ ਆਪਾਂ ਨਾਲ ਕਿੰਨਾ ਪਿਆਰ ਸਤਿਕਾਰ ਦਿੰਦੇ ਨੇ ਆਪਾਂ ਨੂੰ। ਅਤੇ ਚਲੋ ਸਾਂਝਾ ਹੋ ਜਾਂਦਾ ਦੁੱਖ ਸੁੱਖ, ਮਨ ਤੋਂ ਬੋਝ ਲਹਿ ਜਾਂਦਾ, ਹੈ ਨਾ। ਇਸ ਕਰਕੇ ਆਪਾਂ ਚੈਨਲ ਹੀ ਬਣਾਇਆ ਸੀ ਵੀ ਭੈਣਾਂ ਦਾ ਪਿਆਰ ਮਿਲੂ ਆਪਾਂ ਨੂੰ। ਚਲੋ ਜੇ ਭੈਣੇ 5-7 ਦਿਨ ਹੋਰ ਪਾ ਕੇ ਦੇਖਾਂਗੇ, ਜੇ ਚੱਲਿਆ ਚੱਲਿਆ, ਨਹੀਂ ਬੰਦ ਕਰ ਦਾਂਗੇ ਪਰਾਂ। ਜ਼ਰੂਰੀ ਤਾਂ ਨਹੀਂ ਗਰਮੀ 'ਚ ਮੱਥਾ ਮਾਰਨਾ। ਵੱਧ ਤੋਂ ਵੱਧ ਮੇਰੀਆਂ ਭੈਣਾਂ, ਮੇਰੇ ਵੀਰ, ਮੇਰੇ ਬੱਚੇ ਸਾਰੇ ਮੈਨੂੰ ਸਪੋਰਟ ਕਰਨ, ਸਬਸਕ੍ਰਾਈਬਰ ਕਰਨ, ਸ਼ੇਅਰ ਕਰ ਦੇਣ, ਚੈਨਲ ਚੜ੍ਹ ਜੂ।
ਚਲੋ ਅੱਜ ਆਪਾਂ ਛੋਟੀ ਜਿਹੀ ਵੀਡੀਓ ਬਣਾਵਾਂਗੇ, ਬਾਹਲੀ ਵੱਡੀ ਨਹੀਂ ਪਾਉਂਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।